ਐਂਟੀ ਡਰੱਗ ਕਮੇਟੀ ਦੇ ਪ੍ਰਧਾਨ ਕਮਲਜੀਤ ਸਾਜਨ ਦਾ ਕਤਲ ਕਰਨ ਦੀ ਸਾਜ਼ਿਸ਼ ਕਰਨ ਵਾਲੇ ਔੜ ਪੁਲਿਸ ਨੇ ਗੁਪਤ ਸੂਚਨਾ ਦੇ ਆਧਾਰ ਤੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਹੈ। ਪਰ ਥਾਣਾ ਮੁਖੀ ਔੜ ਦੇ ਐਸਐਚਓ ਸਾਹਿਬ ਵੱਲੋਂ ਬਰੀਕੀ ਨਾਲ ਜਾਂਚ ਕੀਤੀ ਗਈ ਤੇ ਵੱਡੀ ਵਾਰਦਾਤ ਹੋਣ ਤੋਂ ਬਚਾਅ ਹੋ ਗਿਆ। ਪੁਲਿਸ ਵੱਲੋਂ ਤਿੰਨੇ ਦੋਸ਼ੀਆਂ ਦਾ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਹੈ ਤੇ ਹੋਰ ਰਿਮਾਂਡ ਲੈ ਕੇ ਦੋਸ਼ੀਆਂ ਤੋਂ ਪੁੱਛਗਿੱਛ ਕੀਤੀ ਜਾਵੇਗੀ, ਤਾਂ ਜੋ ਹੋਰ ਵੀ ਤੱਥ ਸਾਹਮਣੇ ਆ ਸਕਣ। ਐਸਐਚਓ ਸਾਹਿਬ ਨੇ ਕਿਹਾ ਹੈ ਕਿ ਅਜਿਹੇ ਮਾੜੇ ਅਨਸਰਾਂ ਦੀ ਕਿਸੇ ਨੂੰ ਵੀ ਜ਼ਮਾਨਤ ਨਹੀਂ ਦੇਣੀ ਚਾਹੀਦੀ। ਆਓ ਦੇਖਦੇ ਹਾਂ Nawanshahr Doaba YouTube channel ਤੇ ਇਹ ਵਿਸ਼ੇਸ਼ ਰਿਪੋਰਟ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਐਂਟੀ ਡਰੱਗ ਕਮੇਟੀ ਦੇ ਪ੍ਰਧਾਨ, ਜੋ ਅਕਸਰ ਹੀ ਸੁਰਖੀਆਂ ਵਿੱਚ ਰਹਿੰਦੇ ਹਨ ਤੇ ਨਸ਼ੇ ਦਾ ਖਾਤਮਾ ਕਰਨ ਲਈ ਆਵਾਜ਼ ਉਠਾਉਂਦੇ ਸਨ, ਉਹਨਾਂ ਦਾ ਕਤਲ ਕਰਨ ਦੀ ਸਾਜ਼ਿਸ਼ ਤੇ ਤਿੰਨ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਤੇ ਪੁਲਿਸ ਵੱਲੋਂ ਇੱਕ ਦਿਨ ਦਾ ਰਿਮਾਂਡ ਲਿਆ ਗਿਆ ਹੈ। ਤੁਸੀਂ ਦੇਖ ਰਹੇ ਹੋ ਕਿ ਇਹ ਤਿੰਨੇ ਦੋਸ਼ੀ ਜਿਹੜੇ ਨੇ ਕਿ ਉਹ ਪੁਲਿਸ ਨੇ ਕਾਬੂ ਕੀਤੇ ਹਨ ਤੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਕਾਰਵਾਈ ਕੀਤੀ ਜਾਵੇਗੀ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਹਾਂਜੀ ਸਰ, ਜਿਹੜੇ ਇਹ ਦੋਸ਼ੀ ਫੜੇ ਆ, ਕਿੱਥੋਂ ਫੜੇ ਆ ਤੇ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਮਕਸਦ ਸੀ ਇਹਨਾਂ ਦਾ ਜੀ?
ਇਹ ਜੀ ਕੱਲ ਜਦੋਂ ਮੈਂ ਆਪਣੀ ਪੁਲਿਸ ਪਾਰਟੀ ਨਾਲ ਗਸ਼ਤ ਤੇ ਸੀਗਾ ਤਾਂ ਸਾਨੂੰ ਇੱਕ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਕਿ ਅਮਰਜੀਤ ਇਲਿਸ ਮੁੰਨਾ ਪੁੱਤਰ ਸੁਰਜੀਤ ਰਾਮ, ਇਹ ਔੜ ਦਾ ਰਹਿਣ ਵਾਲਾ, ਇਹਦੀ ਕੋਈ ਔੜ ਦੇ ਕਿਸੇ ਵਿਅਕਤੀ ਨਾਲ ਕੋਈ ਰੰਜਿਸ਼ ਚੱਲ ਰਹੀ ਹੈ ਪੁਰਾਣੀ, ਤੇ ਉਸ ਨੂੰ ਮਾਰਨ ਲਈ ਇਹਨੇ ਪਹੁੰਚ ਕੀਤੀ ਪਰਮਿੰਦਰ ਸਿੰਘ ਏਲੀ ਸੋਨੂ ਪੁੱਤਰ ਗਿਆਨ ਚੰਦ ਨਾਲ, ਜਿਹੜਾ ਗਰਚੇ ਦਾ ਰਹਿਣ ਵਾਲਾ, ਤੇ ਉਹਨੇ ਅੱਗੇ ਇਹਨਾਂ ਨੂੰ ਗੱਲ ਨੂੰ ਸਿਰੇ ਚੜਾਉਣ ਲਈ ਇਸ ਨੂੰ ਮਿਲਾਇਆ ਪਰਮਿੰਦਰ ਸਿੰਘ ਏਲੀ ਸੋਨੂ ਤੇ ਅਮਰਜੀਤ ਮੁੰਨਾ ਨੂੰ ਜਿਹੜਾ ਮਿਲਾਇਆ ਸੰਦੀਪ ਕੌਰ ਏਲੀਅਸ ਦੀਪ ਨਾਲ ਮਿਲਾਇਆ, ਜਿਹੜਾ ਕਿ ਮੱਲਪੁਰ ਦਾ, ਤੇ ਸੁਰਿੰਦਰ ਕੁਮਾਰ ਬਿੱਟੂ ਪੁੱਤਰ ਖੈਰਤੀ ਲਾਲ, ਇਹ ਰਾਹੋਂ ਦਾ। ਇਹਨਾਂ ਨਾਲ ਤਾਲਮੇਲ ਕਰਾਇਆ, ਜਿਨ੍ਹਾਂ ਨਾਲ ਇਹਨਾਂ ਨੇ ਆਪਣੀ ਪਲਾਨਿੰਗ ਕੀਤੀ ਸੀ ਇਹਨੂੰ ਬੰਦੇ ਨੂੰ ਮਾਰਨ ਲਈ, ਤੇ ਜੋ ਵੀ ਗਿਵ ਐਂਡ ਟੇਕ ਇਹਨਾਂ ਦਾ ਆਪਸ 'ਚ ਫਿਕਸ ਹੋਇਆ। ਤੇ ਉਹਦੀ ਜਦੋਂ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਤਾਂ ਅਸੀਂ ਇਮੀਡੀਏਟ ਐਸਐਸਪੀ ਸਾਹਿਬ ਦੇ ਨੋਟਿਸ 'ਚ ਲਿਆ ਕੇ, ਅਫਸਰਾਂ ਦੇ ਨੋਟਿਸ ਲਿਆ ਕੇ ਮੁਕੱਦਮਾ ਦਰਜ ਕੀਤਾ।
ਅੱਛਾ ਸਰ, ਕਿੱਥੋਂ ਰਾਉਂਡ ਅਪ ਕੀਤੇ ਆ?
ਤੇ ਇਹ ਅਸੀਂ ਸਰ ਕੀਤੇ ਸੀਗੇ ਮੱਲਪੁਰ ਜਿਹੜਾ ਭੱਠਾ ਹੈ, ਬੰਦ ਪਿਆ ਭੱਠਾ, ਉਹ ਰੋਡ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇਹ ਬੰਦੇ ਆ ਰਹੇ ਆ ਗੱਡੀ 'ਚ। ਗੱਡੀ ਵੀ ਸਾਨੂੰ ਬਰਾਮਦ ਹੋ ਗਈ ਹੈ PB 08 EA 6032, ਤੇ ਇਹ ਤਿੰਨੇ ਬੰਦੇ ਉਹ ਰਾਉਂਡ ਅਪ ਕੀਤੇ ਨੇ। ਔਰ ਇਹਨਾਂ ਨੇ ਕੰਸੀਡਰ ਵੀ ਕੀਤਾ ਪੁੱਛਗਿੱਛ ਦੌਰਾਨ ਵੀ ਸਾਨੂੰ ਇਹ ਬੰਦਾ ਜਿਹੜਾ ਸੀਗਾ ਮੁੰਨਾ ਅਮਰਜੀਤ, ਇਹਨੇ ਮੁੰਨਾ ਸਾਡੇ ਨਾਲ ਫਿਕਸ ਕੀਤੀ ਗੱਲਬਾਤ ਤੇ ਅਸੀਂ ਹੁਣ ਜਿਹੜਾ ਲਿੰਕ ਜੋੜਿਆ ਇਹਨਾਂ ਦਾ, ਕਿਉਂਕਿ ਇਹਨਾਂ ਨੂੰ ਮੋਬਾਈਲ ਦੇ ਥਰੂ ਇਹਨਾਂ ਦਾ ਆਪਸ ਕੰਟੈਕਟ ਹੋਇਆ ਸੀਗਾ। ਜੋ ਵੀ ਜਿੰਨੇ ਵੀ ਐਵੀਡੈਂਸ ਹੈ, ਵੱਧ ਤੋਂ ਵੱਧ ਅਸੀਂ ਸਫਾ ਮਿਸਲ ਤੇ ਲਿਆ ਕੇ ਇਹਨਾਂ ਨੂੰ ਇਹਨਾਂ ਦੇ ਖਿਲਾਫ ਪੇਸ਼ ਕਰਾਂਗੇ।
ਸਰ, ਇਹਨਾਂ ਦੇ ਕੋਈ ਵੈਪਨ ਵਗੈਰਾ ਕੋਈ ਬਰਾਮਦ ਹੋਇਆ?
ਵੈਪਨ ਸਰ, ਇਹਨਾਂ ਦਾ ਰਿਮਾਂਡ ਲਿਆ ਜੀ ਪੁਲਿਸ ਨੇ ਤੇ ਉਹਦੀ ਪੁੱਛਗਿੱਛ ਜਾਰੀ ਹੈ ਜੀ।
ਅੱਛਾ। ਠੀਕ ਹੈ।
ਉਮੀਦ ਹੈ ਕੋਈ ਨਾ ਕੋਈ ਇਹਨਾਂ ਦਾ ਰਿਕਵਰੀ ਹੋਊਗੀ।
ਕਿੰਨੇ ਦਿਨ ਦਾ ਸਰ ਰਿਮਾਂਡ ਮਿਲਿਆ ਜੀ?
ਇੱਕ ਦਿਨ ਦਾ ਹੀ ਦਿੱਤਾ ਜੀ ਫਿਲਹਾਲ।
ਸਰ, ਇਹਨਾਂ ਦੇ ਪਿੱਛੇ ਨਾ ਕੁਝ ਪਿੰਡ ਔੜ ਦੇ ਮੋਹਤਬਰ ਵਿਅਕਤੀ ਇਹਨਾਂ ਦੇ ਕਾਲੇ ਕਾਰਨਾਮਿਆਂ ਤੇ ਕਾਫੀ ਲੰਮੇ ਸਮੇਂ ਤੋਂ ਪਰਦੇ ਪਾਉਂਦੇ ਆ ਰਹੇ ਸੀਗੇ।
ਜੀ।
ਉਹ ਲੁਕੋ ਰਹੇ ਸੀ। ਇਹਨਾਂ ਨੂੰ ਸੱਚ ਸਾਬਤ ਕਰਨ ਲਈ ਕਿ ਉਹਨਾਂ ਦੀ ਵੀ ਵਿੱਚ ਕੋਈ ਸ਼ਮੂਲੀਅਤ ਸਾਹਮਣੇ ਆਈ ਹੈ ਜੀ?
ਦੇਖੋ, ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਜੋ ਜੋ ਇਨਵੈਸਟੀਗੇਸ਼ਨ ਦੇ ਅੱਗੇ ਅੱਗੇ ਆਈ ਜਾਊਗਾ, ਉਹ ਸਾਰਾ ਤੁਹਾਨੂੰ ਕਲੀਅਰ ਕਰੀ ਜਾਵਾਂਗੇ। ਫਿਲਹਾਲ ਤਾਂ ਅਸੀਂ ਇੱਕ ਦਿਨ ਹੀ ਹੋਇਆ ਇੰਟਰੋਗੇਸ਼ਨ ਕਰ ਰਹੇ ਹਾਂ ਇਹਨਾਂ ਦੀ ਤੇ ਪੁੱਛਗਿੱਛ ਦੌਰਾਨ ਜੋ ਵੀ ਮੂਹਰੇ ਆਇਆ ਤੁਹਾਨੂੰ ਦੱਸਾਂਗੇ।
ਠੀਕ ਹੈ ਸਰ, ਇਹ ਤੁਹਾਡੀ ਇਨਵੈਸਟੀਗੇਸ਼ਨ ਕਿੰਨੇ ਕੁ ਦਿਨਾਂ 'ਚ ਮੁਕੰਮਲ ਹੋ ਸਕਦੀ ਹੈ?
ਚੱਲ ਰਹੀ ਹੈ ਜੀ ਇਹ ਤਾਂ ਹੁਣ ਕੱਲ੍ਹ ਨੂੰ ਇੱਕ ਦਿਨ ਦਾ ਰਿਮਾਂਡ ਮਿਲਿਆ ਹੈ, ਕੋਸ਼ਿਸ਼ ਕਰਾਂਗੇ ਹੋਰ ਰਿਮਾਂਡ ਮਿਲ ਜਾਵੇ।
ਤੇ ਸਰ, ਜਿਹੜਾ ਅਮਰਜੀਤ ਮੁੰਨਾ, ਉਹਨੂੰ ਫੜਨ ਲਈ ਪੁਲਿਸ ਕੀ ਕਰ ਰਹੀ ਹੈ?
ਅਸੀਂ ਰੇਡ ਰੂਡ ਕੀਤੀ ਹੈ ਜੀ, ਸੋਰਸ ਲਾਏ ਆ, ਕੋਸ਼ਿਸ਼ ਹੈ ਵੀ ਜਲਦੀ ਰਾਉਂਡ ਕਰਾਂਗੇ।
ਸਰ, ਜਿਸ ਬੰਦੇ ਨੂੰ ਮਾਰਨ ਲਈ ਨਹੀਂ ਇਹ ਸਾਰਾ ਸ਼ਡਯੰਤਰ ਰਚਿਆ ਸੀਗਾ, ਉਹ ਬੰਦਾ ਆ ਤਕਰੀਬਨ ਉਹ ਸਾਰੇ ਨਸ਼ੇ ਦਾ ਵਿਰੋਧ ਕਰ ਰਿਹਾ।
ਜੀ। ਜੀ।
ਉਹ ਹੋਰ ਵੀ ਨਾਲ ਦੇ ਪਿੰਡਾਂ 'ਚ ਕਰ ਰਿਹਾ, ਉਹਨੂੰ ਕਾਫੀ ਵੀਡੀਓ ਵੀ ਆਪਣੀਆਂ ਪਾ ਰਿਹਾ ਵੀ ਉਹਨੂੰ ਕਾਫੀ ਉਹਦੇ ਲਈ ਫਿਰੌਤੀਆਂ ਦੇ ਰਹੀਆਂ।
ਜੀ।
ਉਹਦੀ ਸੁਰੱਖਿਆ ਲਈ ਪੁਲਿਸ ਕੀ ਕਰ ਰਹੀ ਹੈ?
ਦੇਖੋ, ਸੁਰੱਖਿਆ ਤਾਂ ਇੱਕ ਚੀਜ਼ ਹੈ ਵੀ ਜਿਹੜੀ ਪਰਮਾਤਮਾ ਦੇ ਹੱਥ ਹੈ ਤੇ ਜਿਹੜਾ ਉਹ ਕੰਮ ਕਰ ਰਿਹਾ ਸਾਜਨ, ਕਮਲਜੀਤ ਸਾਜਨ, ਉਹਦਾ ਨੋ ਇਨਵੈਸਟੀਗੇਸ਼ਨ ਮੂਹਰੇ ਆਇਆ ਵੀ ਉਹਨੂੰ ਇਹਨਾਂ ਨੇ ਕੁੱਟਮਾਰ ਮਾਰਨਾ, ਲੱਤਾਂ ਲੁੱਤਾਂ ਤੋੜਨੀਆਂ, ਮਾਰਨਾ ਸੀਗਾ, ਜੋ ਵੀ ਵਟਐਵਰ it. ਤੇ ਚੰਗਾ ਕੰਮ ਕਰ ਰਿਹਾ ਜੀ ਉਹ, ਨਸ਼ਿਆਂ ਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਮੇਰੇ ਨਾਲ ਵੀ ਕਈ ਵਾਰ ਉਹਦਾ ਤਾਲਮੇਲ ਹੈ ਵੀ ਤੁਸੀਂ, ਮੈਂ ਕਰਦਾ ਜੋ ਜਿੰਨਾ ਕੁ ਮੇਰਾ ਜ਼ੋਰ ਹੈ ਮੈਂ ਕਰ ਰਿਹਾ ਰੋਕਣ ਲਈ, ਤੁਹਾਨੂੰ ਪਤਾ ਤੁਸੀਂ ਵੀ ਰੋਕ ਲਓ। ਤੇ ਬਾਕੀ ਸੁਰੱਖਿਆ ਲਈ ਤਾਂ ਅਸੀਂ ਹਾਜ਼ਰ ਬੈਠੇ ਹਾਂ, ਇਹੋ ਜਿਹੀ ਕੋਈ ਗੱਲ ਨਹੀਂ, ਮਾੜੇ ਬੰਦੇ ਦੀ ਇੰਨੀ ਜ਼ਰੂਰਤ ਨਹੀਂ ਵੀ ਕੋਈ ਇਹੋ ਜਿਹਾ ਕੰਮ ਕਰੇ।
ਸਰ, ਪਹਿਲਾਂ ਵੀ ਇਹ ਤੇ ਸਾਜਨ ਤੇ ਹਮਲਾ ਹੋਇਆ ਸੀ ਇਹਨਾਂ ਵਿਅਕਤੀਆਂ ਵੱਲੋਂ, ਇਹਨਾਂ ਦੇ ਸਾਥੀਆਂ ਵੱਲੋਂ। ਉਸ ਤੋਂ ਬਾਅਦ ਇਹ ਤਕਰੀਬਨ ਖੁੱਲ੍ਹੇ ਘੁੰਮਦੇ ਰਹੇ। ਕੀ ਹੁਣ ਵੀ ਹੋਵੇ ਜਾਂ ਇਹਨਾਂ ਦੀ ਕੋਈ ਅਰੈਸਟ ਹੋਵੇਗੀ?
ਦੇਖੋ ਸਰ, ਇਹ ਤਾਂ ਜੁਡੀਸ਼ਰੀ ਦੇ ਵਿੱਚ ਹੈ। ਜੇ ਉਹ ਪੁਲਿਸ ਆਪਣੇ ਵੱਲੋਂ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਚਲਾਨ ਪੇਸ਼ ਕਰਦੀ ਹੈ, ਅਰੈਸਟ ਕਰਦੀ, ਸਾਰਾ ਕੁਝ ਕਰਦੀ, ਅਸੀਂ ਵੀ ਕਰਾਂਗੇ। ਬਟ ਇਹ ਜੁਡੀਸ਼ਰੀ ਥੋੜ੍ਹਾ ਸਟ੍ਰਿਕਟ ਹੋ ਜਾਣਾ ਚਾਹੀਦਾ। ਇਹ ਰਿਕੁਐਸਟ ਕਰੂੰਗਾ ਵੀ ਇਹਨਾਂ ਦੀ ਜ਼ਮਾਨਤ ਇਹੋ ਜਿਹੇ ਮਾੜੇ ਬੰਦੇ ਦੀ ਨਾ ਦਿਓ।
ਠੀਕ ਹੈ।
ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। 9876379499 ਤੇ ਫੋਨ ਕਰੋ। 9876379499 ਤੇ ਫੋਨ ਕਰੋ। Nawanshahr Doaba YouTube channel, ਸੰਪਰਕ 9876379499।